ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਆਪਾਂ ਸਾਰਿਆਂ ਨੂੰ ਪਤਾ ਹੀ ਹੈ ਕਿ ਆਪਾਂ ਜਿੱਥੇ ਜੋ ਕੈਂਡਲ ਮਾਰਚ ਹੈ, ਉਹਦੇ ਵਾਸਤੇ ਸ਼੍ਰੀ ਗੁਰੂ ਰਵਿਦਾਸ ਸਭਾਵਾਂ ਦੇ ਬੈਨਰ ਹੇਠ ਇਕੱਤਰ ਹੋਏ ਹਾਂ। ਤੇ ਜਿਵੇਂ ਗਿੰਡਾ ਸਾਹਿਬ ਦੱਸਿਆ ਵੀ ਆਪਾਂ ਕਿਸੇ ਵੀ ਵਿਰੁੱਧ ਜਿਹੜਾ ਕੋਈ ਨਾਅਰਾ ਨਹੀਂ ਲਾਉਣਾ, ਤੇ ਮੈਨੂੰ ਲੱਗਦਾ ਬੈਨਰ ਵੀ ਆਪਾਂ ਇੱਕੋ ਹੀ ਬਣਾਏ ਆ, ਉਹ ਵੀ ਇੱਕੋ ਚੱਕਣੇ ਆ। ਤਾਂ ਮੈਂ ਸਾਰੇ ਹੀ ਵੀਰਾਂ ਨੂੰ ਬੇਨਤੀ ਕਰੂੰਗਾ, ਠੀਕ ਆ, ਤੁਹਾਡੇ ਜੋਸ਼ ਦੀ ਕਦਰ ਕਰਦੇ ਹਾਂ ਅਸੀਂ, ਪਰ ਜਿਸ ਤਰ੍ਹਾਂ ਪ੍ਰਬੰਧਕ ਤੁਹਾਨੂੰ ਦਿਸ਼ਾ ਨਿਰਦੇਸ਼ ਦੇਣਗੇ, ਉਸ ਤਰ੍ਹਾਂ ਆਪਾਂ ਸਾਰਿਆਂ ਨੇ ਇਹ ਕੰਮ ਕਰਨਾ। ਤਾਂ ਮੈਂ ਸਾਰਿਆਂ ਦਾ ਨਾਮ ਤਾਂ ਭਾਈ ਸਾਹਿਬ ਲੈ ਰਿਹਾ, ਬਹੁਤ ਬਹੁਤ ਧੰਨਵਾਦ ਆ ਕਿ ਸਾਡੇ ਛੋਟੇ ਜਿਹੇ ਮੈਸੇਜ ਤੇ ਇੱਥੇ ਇਕੱਤਰ ਹੋਏ ਹੋ। ਮੈਂ ਇੱਕ ਵਾਰੀ ਫਿਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਜਿਉਂ ਹੀ ਸਾਰੇ ਇਕੱਤਰਤਾ ਹੁੰਦੀ ਆ, ਤਿਉਂ ਹੀ ਆਪਾਂ ਇੱਥੋਂ ਚੱਲਾਂਗੇ, ਲੱਕੜ ਮੰਡੀ ਵਿੱਚ ਹੀ ਹੋ ਕੇ ਵਾਲਮੀਕ ਚੌਂਕ ਤੋਂ ਡਾਕਟਰ ਬੀ ਆਰ ਅੰਬੇਦਕਰ ਚੌਂਕ ਵਿਖੇ ਉੱਥੇ ਸਮਾਪਤੀ ਕਰਾਂਗੇ।